ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ੁਰੂ ਕਰਨ ਲੱਗੇ ਹਾਂ ਜਿਹੜਾ ਜਪਜੀ ਸਾਹਿਬ ਦਾ ਰੋਜ਼ ਇੱਕ ਇੱਕ ਪੌੜੀ ਜਿਹੜੀ ਹੈ ਆਪਾਂ ਵਿਆਖਿਆ ਕਰਾਂਗੇ ਭਾਗਾਂ ਵਿੱਚ, ਰੋਜ਼ ਦੀ ਇੱਕ ਵੀਡੀਓ ਆਇਆ ਕਰੇਗੀ। ਅੱਜ ਤੋਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਤਾਂ ਆਪ ਦਾ welcome ਹੈ Ek Gursikh -Gurnoor Singh channel ਤੇ। ਠੀਕ ਹੈ, ਆਪਾਂ ਸ਼ੁਰੂ ਕਰਨ ਲੱਗੇ ਜਪਜੀ ਸਾਹਿਬ ਦੀ ਰੋਜ਼ ਰੋਜ਼ ਇੱਕ ਇੱਕ ਜਿਹੜਾ ਭਾਗ ਆਉਂਦਾ ਰਹੇਗਾ, ਇੱਕ ਇੱਕ ਪੌੜੀ ਦਾ ਜਿਹੜਾ ਆਪਾਂ ਵਿਆਖਿਆ ਕਰਿਆ ਕਰਾਂਗੇ। ਅੱਜ ਆਪਾਂ ਮੂਲ ਮੰਤਰ ਤੇ ਪਹਿਲੀ ਪੌੜੀ ਦਾ ਜਿਹੜੀ ਵਿਚਾਰ ਕਰਨੀ ਹੈ, ਵਿਆਖਿਆ ਕਰਨੀ ਹੈ। ਠੀਕ ਹੈ, ਆਓ ਬਿਨਾਂ ਦੇਰੀ ਕਰਦੇ ਹਾਂ ਸ਼ੁਰੂਆਤ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਜਿਹੜਾ ਸਾਡਾ ਮੂਲ ਮੰਤਰ ਹੈ, ਸਾਨੂੰ ਅਜੇ ਤੱਕ ਇਹ ਹੀ ਨਹੀਂ ਪਤਾ ਵੀ ਸਾਡਾ ਮੂਲ ਮੰਤਰ ਕਿੱਥੋਂ ਤੱਕ ਹੈ। ਸਾਡਾ ਜਿਹੜਾ ਅਸਲ ਜਿਹੜਾ ਮੂਲ ਮੰਤਰ ਹੈ, ਸਾਨੂੰ ਜਿਹੜੀ ਗੁਰਬਾਣੀ ਦੱਸਦੀ ਹੈ ਗੁਰਪ੍ਰਸਾਦ ਤੱਕ ਹੈ। ਇਹ ਸਾਨੂੰ ਦੋ ਜਿਹੜੇ ਗੁਰਬਾਣੀ 'ਚ ਪ੍ਰੂਫ ਮਿਲਦੇ ਆ। ਜਦੋਂ ਤੁਸੀਂ ਕੋਈ ਦੇਖਦੇ ਹੋ ਕੋਈ ਜਿਹੜਾ ਪੈਰਾ ਚੇਂਜ ਹੁੰਦਾ ਗੁਰਬਾਣੀ 'ਚ ਜਾਂ ਕੋਈ ਨਵਾਂ ਰਾਗ ਸ਼ੁਰੂ ਹੁੰਦਾ ਹੈ, ਭਾਵੇਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ ਉਹ, ਭਾਵੇਂ ਪੂਰਾ ਮੂਲ ਮੰਤਰ ਹੈ, ਉਹ ਗੁਰਪ੍ਰਸਾਦ ਤੇ ਹੀ ਹਮੇਸ਼ਾ ਜਿਹੜਾ ਖਤਮ ਹੁੰਦਾ ਹੈ। ਇੱਕ ਸਾਨੂੰ ਪ੍ਰੂਫ ਇਹ ਮਿਲਦਾ ਹੈ ਤੇ ਦੂਸਰਾ ਮਿਲਦਾ ਹੈ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ ਸ਼ੁਰੂ ਹੁੰਦੀ ਹੈ ਜਿਹੜੇ ਪਹਿਲੇ ਪਹਿਲੇ ਅੰਗ ਤੋਂ ਗੁਰਪ੍ਰਸਾਦ ਦੋ ਡੰਡੀਆਂ, ਫਿਰ ਉਹ ਤੋਂ ਨੀਚੇ ਇੱਧਰ ਦੋ ਡੰਡੀ ਹੈ, ਇੱਧਰ ਦੋ ਡੰਡੀਆਂ, ਵਿੱਚੇ ਜਪ ਲਿਖਿਆ। ਠੀਕ ਹੈ, ਇਹ ਦੋ ਪ੍ਰੂਫ ਮਿਲਦੇ ਸਾਨੂੰ। ਇੱਕ ਓੰਕਾਰ, ਸਾਨੂੰ ਇਹੀ ਨਹੀਂ ਪਤਾ ਵੀ ਅੱਜ ਇੱਕ ਓੰਕਾਰ ਉਚਾਰਨਾ ਕਿੱਦਾਂ। ਇੱਕ ਓੰਕਾਰ ਚਾਰ ਹਿੱਸਿਆਂ 'ਚ ਵੰਡਾਂਗੇ ਇਹਨੂੰ ਸੌਖਾ ਤਰੀਕਾ ਕਰਨ ਲਈ। ਇੱਕ ਓੰਕਾਰ, ਠੀਕ ਹੈ, ਇੱਕ ਓੰਕਾਰ, ਇੱਕ ਇੱਕ ਓੰਕਾਰ। ਓੰਕਾਰ ਜਿਹੜਾ ਅਸਲ 'ਚ ਸੰਸਕ੍ਰਿਤ ਦਾ ਇੱਕ ਸ਼ਬਦ ਹੈ, ਜਿਹਦਾ ਅਰਥ ਹੈ ਸਰਵ ਵਿਆਪਕ, ਮਤਲਬ ਕਿ ਸਭ ਵਿੱਚ ਇਕੁਅਲੀ, ਠੀਕ ਹੈ, ਇਕੁਅਲੀ ਡਿਵਾਈਡਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਰਵ ਵਿਆਪਕ। ਮਤਲਬ ਜਿ- ਜਿੰਨਾ ਕਿ ਇੱਕ ਮਨੁੱਖ 'ਚ ਹੈ ਉਨਾ ਹੀ ਇੱਕ ਜਾਨਵਰ 'ਚ ਵੀ ਹੈ ਉਹ ਪਰਮਾਤਮਾ, ਸਰਵ ਵਿਆਪਕ। ਇੱਕ ਓੰਕਾਰ ਸਤਿਨਾਮ, ਸਤ ਅਰਥਾਤ ਸੱਚ, ਸੱਚ, ਸਤ ਨਾਮ, ਉਹਦਾ ਨਾਮ ਜਿਹੜਾ ਸੱਚਾ ਹੈ। ਕਰਤਾ ਕਰ, ਹੁਣ ਕਈ ਕਹਿੰਦੇ ਕਰਤਾ ਪੁਰਖ ਦਾ ਇੱਕੋ ਹੀ ਅਰਥ ਹੈ ਜੀ, ਕਰ, ਕਰਨ ਵਾਲਾ। ਨਹੀਂ, ਕਰਤਾ ਦਾ ਅਲੱਗ ਅਰਥ ਹੈ, ਪੁਰਖ ਦਾ ਅਲੱਗ ਅਰਥ ਹੈ। ਕਰਤਾ ਦਾ ਅਰਥ ਹੁੰਦਾ ਹੈ ਕਰਤਾ ਕਰਨ ਵਾਲਾ, ਉਹਨੇ ਸਭ ਕੁਛ ਸ੍ਰਿਸ਼ਟੀ ਸਾਜੀ ਹੈ।
ਠੀਕ ਹੈ। ਕਰਤਾ ਪੁਰਖ, ਪੁਰਖ ਦੇਖੋ, ਤੁਸੀਂ ਕੋਈ ਚੀਜ਼ ਦੇਖਦੇ ਹੋ, ਕੋਈ ਟੀਵੀ ਦੇਖਦੇ ਹੋ, ਏਸੀ ਦੇਖਦੇ ਹੋ, ਪੱਖਾ ਦੇਖਦੇ ਹੋ, ਜਿਹਨੂੰ ਉਹਨੇ ਬਣਾਇਆ ਪੱਖੇ ਨੂੰ, ਏਸੀ ਨੂੰ, ਉਹ ਆਪ ਉਹਦੇ 'ਚ ਨਹੀਂ ਹੈ, ਪਰ ਇੱਕ ਅਜਿਹੇ ਪਰਮਾਤਮਾ ਜੋ ਚੀਜ਼ ਉਹਨੇ ਬਣਾਈ ਹੈ ਉਹਦੇ 'ਚੋਂ ਜਿਹੜਾ ਇਹ ਹੈਗਾ। ਜਿਵੇਂ ਸਭ ਤੋਂ ਵੱਡੀ ਜਿਹੜੀ ਹੈ ਉਦਾਹਰਣ ਸਾਡੇ ਵਿੱਚ, ਉਹਨੇ ਸਾਨੂੰ ਬਣਾਇਆ ਤੇ ਸਾਡੇ ਵਿੱਚ ਉਹ ਸਮਾਇਆ ਹੋਇਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰ ਨਿਰਭਉ ਨਿਰ ਦਾ ਅਰਥਾਤ ਬਿਨਾ, ਨਿਰ ਦਾ ਅਰਥ ਬਿਨਾ, ਨਿਰਭਉ ਭਉ ਮਤਲਬ ਡਰ, ਬਿਨਾਂ ਡਰ ਤੋਂ, ਉਹਨੂੰ ਕਹਿੰਦੇ ਡਰ ਹੀ ਨਹੀਂ। ਇਹ ਅਸਲ ਜਿਹੜੀ ਹੈ ਮੂਲ ਮੰਤਰ ਪਰਮਾਤਮਾ ਦੀ ਡੈਫੀਨੇਸ਼ਨ ਹੈ, ਪਰਿਭਾਸ਼ਾ ਹੈ। ਨਿਰਭਉ, ਉਹਦਾ ਉਹਨੂੰ ਕਿਸੇ ਦਾ ਭਉ ਨਹੀਂ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਸਾਨੂੰ ਹੈ ਵੀ ਜੇ ਮੈਂ ਮੰਗਲਵਾਰ ਨੂੰ ਇਹ ਕਰ ਲਿਆ ਤਾਂ ਇਹ ਹੋ ਜਾਊਗਾ, ਜੇ ਸ਼ਨੀਵਾਰ ਨੂੰ ਇਹ ਕਰ ਲਿਆ ਤਾਂ ਇਹ ਹੋ ਜਾਊਗਾ। ਸਾਨੂੰ ਇਹ ਚੀਜ਼ਾਂ ਨਹੀਂ ਕਰਨੀ ਚਾਹੀਦੀਆਂ, ਕਿਉਂਕਿ ਗੁਰੂ ਸਾਹਿਬ ਕਹਿੰਦੇ ਵਿਣ ਗੁਣ ਕੀਤੇ ਭਗਤ ਨਾ ਹੋਏ। ਇਹ ਜਿਹੜੇ ਉਹਦੇ ਗੁਣ ਨੇ ਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਉਹਦੇ ਗੁਣ ਹੀ ਨੇ, ਇਹਨਾਂ ਨੂੰ ਆਪਾਂ ਆਪਣੇ ਅੰਦਰ ਵਸਾਉਣਾ ਹੈ। ਠੀਕ ਹੈ। ਨਿਰਭਉ, ਉਹਨੂੰ ਕਹਿੰਦਾ ਭਉ ਨਹੀਂ, ਨਿਰਵੈਰ, ਵੈਰ ਦੁਸ਼ਮਣ, ਦੁਸ਼ਮਣ ਦੁਸ਼ਮਣੀ, ਨਿਰ ਮਤਲਬ ਬਿਨਾਂ, ਉਹਨੂੰ ਉਹਨੂੰ ਕਹੇ ਦੁਸ਼ ਉਹਨੂੰ ਕਹੇ ਨਾ ਦੁਸ਼ਮਣੀ ਨਹੀਂ, ਕਿਸੇ ਨਾਲ ਵੀ ਨਹੀਂ। ਤੁਹਾਨੂੰ ਸਾਨੂੰ ਦੁਸ਼ਮਣੀ ਹੁੰਦੀ ਵੀ ਇਹ ਅਗਰ ਟੱਕਰ ਗਿਆ ਨਾ, ਇਹਨੂੰ ਮੈਂ ਦੱਸ ਦਾਂਗਾ ਮੈਂ ਹੈ ਕੌਣ ਆ, ਤੇ ਉਹਨੂੰ ਇਹਦਾ ਦੁਸ਼ਮਣੀ ਨਹੀਂ। ਨਿਰਭਉ ਨਿਰਵੈਰ ਅਕਾਲ। ਕਾਲ ਵੈਸੇ ਜਦੋਂ ਆਪਾਂ ਪੜ੍ਹਦੇ ਹਾਂ, ਕਾਲ ਦਾ ਅਰਥਾਤ ਪੰਜਾਬੀ 'ਚ ਹੁੰਦਾ ਹੈ ਸਮਾਂ, ਪਰ ਇੱਥੇ ਕਾਲ ਦਾ ਅਰਥਾਤ ਹੈ ਮੌਤ। ਮੌਤ, ਅਕਾਲ, ਅ ਦਾ ਮਤਲਬ ਰਹਿਤ, ਕਾਲ ਮੌਤ, ਉਹ ਮੌਤ ਤੋਂ ਰਹਿਤ ਹੈ, ਉਹਨੂੰ ਕਦੀ ਮੌਤ ਨਹੀਂ ਆ ਸਕਦੀ। ਅਕਾਲ ਮੂਰਤ, ਮੂਰਤ ਮੂਰਤ ਜਾਂ ਤਸਵੀਰ। ਹੁਣ ਆਪਾਂ ਦੇਖਦੇ ਹਾਂ, ਭਾਵੇਂ ਜਾਂ ਆਪ ਜੀ ਨੂੰ ਨਾ ਸਹੀ ਲੱਗੇ, ਪਰ ਜੋ ਸੱਚ ਹੈ ਸੱਚ ਹੈ। ਜਿਹੜੀ ਸਾਡੀਆਂ ਮੂਰਤ ਤਸਵੀਰਾਂ ਅਸੀਂ ਲਗਾਈਆਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੈ, ਇਹ ਭਾਈ ਸੋਭਾ ਸਿੰਘ ਨੇ ਬਣਾਈਆਂ ਆਪਣੀਆਂ ਗੁਰੂ ਨਾਨਕ ਪਾਤਸ਼ਾਹ ਲਈ। ਗੁਰੂ ਗੋਬਿੰਦ ਸਿੰਘ ਵਾਲੀ ਕਿਸੇ ਨੇ ਖੇਤ ਇੱਕ ਕਿਸਾਨ ਨੂੰ ਦੇਖ ਕੇ ਬਣਾਈ। ਸੋ ਵੈਸੇ ਸਾਨੂੰ ਗੁਰੂ ਸਾਹਿਬ ਇਹ ਚੀਜ਼ ਤੋਂ ਕੱਢਦੇ ਆ, ਮੂਰਤ ਤਸਵੀਰ। ਅਕਾਲ ਮੂਰਤ ਅਜੂਨੀ ਅ ਰਹਿਤ ਜੂਨੀ, ਜੂਨਾਂ ਚ, ਜਿਵੇਂ ਅਸੀਂ ਚੁਰਾਸੀ ਲੱਖ ਜੂਨਾਂ ਚ, ਹੁਣ ਇਸ ਵਾਰੀ ਮਨੁੱਖਾ ਜੂਨ, ਅਗਲੀ ਵਾਰੀ ਪਤਾ ਨਹੀਂ ਕਿਹੜੀ ਜੂਨ ਹੋ ਜਾਣੀ ਹੈ, ਚੁਰਾਸੀ ਲੱਖ ਜੂਨਾਂ। ਅਜੂਨੀ ਉਹ ਉਹ ਜੂਨਾਂ 'ਚ ਨਹੀਂ ਆਉਂਦਾ। ਸੈਭੰ, ਸੈਭੰ ਸਾਡਾ ਪ੍ਰਕਾ ਸਾਡਾ ਜਿਹੜਾ ਜਨਮ ਹੋਇਆ ਉਹਦਾ ਪ੍ਰਕਾਸ਼, ਉਹਦਾ ਜਨਮ ਆਪਣੇ ਆਪ ਤੋਂ ਹੀ ਹੈ।
ਗੁਰ ਪ੍ਰਸਾਦ ਕਹਿੰਦੇ ਅਜਿਹਾ ਪਰਮਾਤਮਾ ਜਿਹੜਾ ਇੱਕ ਓੰਕਾਰ ਹੈ, ਸਤਨਾਮ ਹੈ, ਕਰਤਾ ਹੈ, ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਹੈ, ਜਿਹਨੂੰ ਕਦੀ ਮੌਤ ਨਹੀਂ ਆ ਸਕਦੀ, ਮੂਰ ਜਿਹਦੀ ਕੋਈ ਮੂਰਤ ਤਸਵੀਰ ਨਹੀਂ ਬਣਾਈ ਜਾ ਸਕਦੀ, ਜਿਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ, ਜਿਹੜਾ ਅਜੂਨੀ ਹੈ, ਜੂਨਾਂ ਤੋਂ ਰਹਿਤ ਹੈ, ਇਹ ਜਿਹਾ ਪਰਮਾਤਮਾ ਗੁਰ ਪ੍ਰਸਾਦ, ਗੁਰੂ ਦੀ ਪ੍ਰਸਾਦ ਅਰਥਾਤ ਕਿਰਪਾ, ਇੱਥੇ ਪ੍ਰਸਾਦ ਅਰਥਾਤ ਕਿਰਪਾ ਹੈ। ਕਈ ਲੋਕ ਕਹਿੰਦੇ ਪ੍ਰਸ਼ਾਦ, ਪ੍ਰਸ਼ਾਦ ਨਹੀਂ ਪ੍ਰਸਾਦ। ਜਦੋਂ ਆਪਾਂ ਪ੍ਰਸ਼ਾਦ ਕਹਿੰਦੇ ਹਾਂ ਤੇ ਅਰਥ ਬਦਲ ਜਾਂਦੇ। ਜਦੋਂ ਆਪਣਾ ਕੜਾਹ ਪ੍ਰਸ਼ਾਦ ਜਾਂ ਕੋਈ ਥਾਂ ਛਕਣ ਵਾਲਾ, ਉਹਨੂੰ ਆਪਾਂ ਕਹਿ ਦਿੰਦੇ ਹਾਂ, ਉਦੋਂ ਅਰਥ ਬਦਲ ਜਾਂਦੇ ਆ। ਪ੍ਰਸਾਦ, ਪ੍ਰਸਾਦ ਬੋਲਣਾ, ਗੁਰ ਪ੍ਰਸਾਦ ਕਹਿੰਦੇ ਇਹ ਜਿਹਾ ਪਰਮਾਤਮਾ ਉਸ ਗੁਰੂ ਪਰਮਾਤਮਾ ਉਸ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਤਾਂ ਹੋ ਗਿਆ ਮੂਲ ਮੰਤਰ। ਹੁਣ ਅੱਗੇ ਜਪ। ਜਪ ਜਪ ਦਾ ਅਰਥ ਹੁੰਦਾ ਹੈ ਸਾਧ ਸੰਗਤ ਜੀ, ਬਾਣੀ ਦਾ ਨਾਂ ਹੈ ਜਪ। ਜਪ ਬਾਣੀ ਦਾ ਜੀ ਤੇ ਸਾਹਿਬ ਜਪ ਦੇਖਦੇ ਹਾਂ, ਜਪਜੀ ਸਾਹਿਬ ਵਿਚਾਰਦੇ ਜੀ ਸਾਹਿਬ ਦਾ, ਜੀ ਸਾਹਿਬ ਜਿਹੜਾ ਆਪਾਂ ਸਤਿਕਾਰ ਵਜੋਂ ਲਾਉਂਦੇ ਹਾਂ, ਉਸ ਬਾਣੀ ਦਾ ਜਿਹੜਾ ਨਾਮ ਹੈ ਜਪ ਹੈ। ਵੀ ਜਦੋਂ ਆਪਾਂ ਤਤਕਾਰਾ ਦੇਖਦੇ ਹਾਂ ਗੁਰੂ ਸਾਹਿਬ ਮਹਾਰਾਜ ਦਾ, ਉਹਦੇ 'ਚ ਵੀ ਜਿਹੜਾ ਜਪ ਲਿਖਿਆ ਹੋਇਆ ਬਾਣੀ ਦਾ ਨਾਮ, ਜਪਜੀ ਸਾਹਿਬ ਨਹੀਂ ਲਿਖਿਆ ਹੋਇਆ, ਜਪ ਲਿਖਿਆ ਹੋਇਆ ਤਤਕਾਰੇ 'ਚ ਵੀ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹੁਣ ਕਈ ਕਹਿਣਗੇ ਵੀ ਆ ਵੀ ਜੀ ਮੂਲ ਮੰਤਰ ਦਾ ਹੀ ਪਾਰਟ ਹੈ। ਨਹੀਂ, ਸਾਨੂੰ ਇਹਦਾ ਪ੍ਰੂਫ ਵੀ ਮਿਲਦਾ ਹੈ। ਸੁਖਮਨੀ ਸਾਹਿਬ ਜਿਹੜੇ ਪੜ੍ਹਦੇ ਨੂੰ ਪਤਾ ਲੱਗ ਜਾਏਗਾ, ਸਤਾਰਵਾਂ ਜਿਹੜਾ ਜਿਹੜੀ ਸਤਾਰਵੀਂ ਅਸ਼ਟਪਦੀ ਆ, ਉਹਦਾ ਸ਼ਲੋਕ ਹੈ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮੰਗਲਾਚਰਨ ਦਾ ਸ਼ਲੋਕ ਹੈ। ਆਦਿ ਸੱਚ, ਆਦਿ ਸ਼ੁਰੂ ਤੋਂ, ਮੁੱਢ ਤੋਂ, ਸੱਚ, ਸੱਚ ਦਾ ਅਰਥ ਜਿਹੜਾ ਸੱਚ ਜਿਹੜਾ ਸੰਸਕ੍ਰਿਤ ਵਰਡ ਤੋਂ ਬਣਿਆ ਸਤ, ਸੱਤਿਆ, ਸੱਤਿਆ ਸੰਸਕ੍ਰਿਤ ਦਾ ਵਰਡ ਹੈ, ਉਹ ਤੋਂ ਜਿਹੜਾ ਸੱਚ ਸ਼ਬਦ ਬਣਿਆ, ਮਤਲਬ ਸੱਚਾ। ਆਦਿ ਸੱਚ ਜੁਗਾਦਿ ਸੱਚ, ਜੁਗਾ ਜੁਗਾ ਜੁਗਾਂਤਰਾਂ ਤੋਂ, ਜਿਵੇਂ ਕਲਯੁਗ ਚੱਲ ਰਿਹਾ, ਫਿਰ ਸਤਯੁਗ ਸੀ, ਪਹਿਲਾਂ ਦੁਆਪਰ ਯੁੱਗ ਸੀ, ਸਾਰਿਆਂ ਯੁੱਗਾਂ 'ਚ ਇਹ ਸੀਗਾ ਪਰਮਾਤਮਾ ਸੱਚਾ। ਹੈ ਭੀ ਸੱਚ ਹੈ, ਵਰਤਮਾਨ 'ਚ ਵੀ ਸੱਚ ਹੈ, ਠੀਕ ਹੈ। ਨਾਨਕ ਹੋਸੀ ਭੀ ਸੱਚ, ਭਵਿੱਖਬਾਣੀ 'ਚ ਵੀ, ਭਵਿੱਖ 'ਚ ਵੀ ਇਹ ਸੱਚ ਹੀ ਹੋਵੇਗਾ, ਠੀਕ ਹੈ। ਹੁਣ ਆਓ ਜਿਹੜੀ ਪਹਿਲੀ ਪੌੜੀ ਉਹਦਾ ਆਪਾਂ ਵਿਚਾਰ ਕਰਨੀ ਹੈ। ਸੋਚੈ ਸੋਚ ਨ ਹੋਵਈ, ਸੋਚੈ ਸੁਚਮਤਾ, ਸੋਚ ਨਾ ਹੋਵਈ। ਸੁਚਮਤਾ ਰੱਖਣ ਨਾਲ ਜਿਹੜੀ ਹੈ ਨਹਾਉਣ ਨਾਲ ਇਕੱਲੇ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਵੀ ਇਕੱਲੇ ਜਿਹੜੀ ਸੁਚਮਤਾ ਰੱਖਣ ਨਾਲ, ਨਹਾਉਣ ਨਾਲ ਕੋਈ ਸੁਚਮਤਾ ਨਹੀਂ ਆ ਜਾਂਦੀ ਆਪਣੇ ਅੰਦਰ, ਕੋਈ ਪਵਿੱਤਰਤਾ ਨਹੀਂ ਆ ਜਾਂਦੀ। ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਜੇ ਮੈਂ ਲੱਖਾਂ ਵਾਰੀ ਨਹਾ ਲਵਾਂ ਤੇ ਮੇਰੀ ਜਿਹੜੀ ਹੈ ਸਿਰਫ ਬਾਹਰਲੀ ਮੈਲ, ਸਰੀਰਕ ਦੀ ਮੈਲ ਉਤਰੇਗੀ, ਮਨ ਦੀ ਮੈਲ ਨਹੀਂ ਉਤਰੇਗੀ।
ਪਤੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਕੇ। ਪਾਣੀ ਨਾਲ ਸਿਰਫ ਜਿਹੜੀ ਹੈ ਧੂਲ ਮਿੱਟੀ ਜਿਹੜੀ ਹੈ ਸਾਫ਼ ਹੋ ਸਕਦੀ ਹੈ। ਚੁੱਪੈ ਚੁੱਪ ਨਾ ਹੋਵਈ, ਚੁੱਪੈ ਚੁੱਪ ਨਾ ਹੋਵੇ। ਹੁਣ ਦੇਖਦੇ ਹਾਂ ਬਾਹਰ ਸਾਧ ਲੋਕ ਸਮਾਧੀਆਂ ਲੈ ਕੇ ਬਹਿ ਜਾਂਦੇ ਆ। ਚੁੱਪੈ ਚੁੱਪ ਨਾ ਹੋਵੇ, ਕਹਿੰਦੇ ਉਹਦੇ ਨਾਲ ਵੀ ਟਿਕਾਅ ਨਹੀਂ ਆਉਣਾ। ਜੇ ਲਾਏ ਰਹਾ ਲਿਵ ਤਾਰ, ਜੇ ਮੈਂ ਲਗਾਤਾਰ ਜਿਹੜਾ ਲਿਵ ਦਾ ਅਰਥ ਲਗ ਰਹਾ ਲਿਵ ਤਾਰ ਅਰਥਾਤ ਲਗਾਤਾਰ ਹੀ ਮੈਂ ਲਾਈ ਰੱਖਾਂ ਸਮਾਧੀ, ਉਹਦੇ ਨਾਲ ਵੀ ਕੁਛ ਨਹੀਂ ਬਣਨਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਭੁੱਖਿਆ ਭੁੱਖ, ਭੁੱਖ ਦਾ ਅਰਥ ਤ੍ਰਿਸ਼ਨਾ, ਲਾਲਚ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ, ਕਹਿੰਦੇ ਭੁੱਖ ਤਾਂ ਵੀ ਨਹੀਂ ਮੇਰੀ ਤ੍ਰਿਸ਼ਨਾ ਮੁੱਕਣੀ, ਲਾਲਚ ਤਾਂ ਵੀ ਨਹੀਂ ਮੁੱਕਣਾ। ਜੇ ਬੰਨਾ ਪੁਰੀਆਂ ਭਾਰ, ਜੇ ਪੁਰੀਆਂ ਦਸ ਭਵਨਾ, ਸਾਰੇ ਭਵਨਾਂ ਦਾ ਜਿਹੜਾ ਪਦਾਰਥ ਹੈ ਨਾ, ਸੋਨਾ ਜੋ ਵੀ ਹੈ, ਮੈਂ ਆਪਣੇ ਮੇਰੇ ਵਾਸਤੇ ਵੀ ਮੈਂ ਉਹਨੂੰ ਕਰ ਲਵਾਂ ਨਾ, ਤਾਂ ਵੀ ਮੇਰੀ ਭੁੱਖ ਨਹੀਂ ਮਿਟਣੀ। ਸੋਚੋ ਮੇਰੀ ਭੁੱਖ ਮਿਟਣੀ, ਭੁੱਖ ਨਹੀਂ ਮਿਟਣੀ। ਸਹਿਸ ਸਿਆਣਪਾ ਲੱਖ ਹੋਏ, ਸਹਿਸ ਮਤਲਬ ਹਜ਼ਾਰਾਂ, ਸਿਆਣਪ, ਸਿਆਣਪ ਅਰਥਾਤ ਚਲਾਕੀਆਂ, ਚੁਸਤ ਚਲਾਕੀਆਂ। ਸਹਿਸ ਸਿਆਣਪਾ ਲੱਖ ਹੋਵੇ, ਜੇ ਮੇਰੇ ਕੋਲ ਲੱਖ ਸਿਆਣਪ ਹੈ, ਚਲਾਕੀਆਂ, ਤਾਂ ਇੱਕ ਨਾ ਚੱਲੇ ਨਾਲ, ਇੱਕ ਵੀ ਨਹੀਂ ਸਾਡੇ ਨਾਲ ਚੱਲਣੀ, ਇੱਕ ਵੀ ਨਹੀਂ ਹੋਣਾ ਚਾਹੀਦਾ। ਕਿਵ ਸੱਚੇ, ਫਿਰ ਗੁਰੂ ਸਾਹਿਬ ਕਹਿੰਦੇ ਜੇ ਆਪਾਂ ਹੁਣ ਪੜ੍ਹ ਕੇ ਆਏ ਉੱਪਰ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਵੀ ਸੁੱਚਮਤਾ ਨਹੀਂ ਆਉਂਦੀ। ਫਿਰ ਉਹ ਬਾਬਾ ਜੀ ਕਹਿੰਦੇ ਅਗਰ ਸੁੱਚਮਤਾ ਆਉਂਦੀ ਕਿਹਦੇ ਨਾਲ ਹੈ ਫਿਰ? ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈਐ, ਇਹ ਪ੍ਰਸ਼ਨ ਪੁੱਛਿਆ ਜਾ ਰਿਹਾ। ਕਿਵ ਸਚਿਆਰਾ ਹੋਈਐ, ਕਿਵੇਂ ਸਚਿਆਰਾ ਹੋਈਐ, ਕਿਵੇਂ ਸੁੱਚਮਤਾ ਹੈ। ਕਿਵ ਕੂੜੈ ਟੁੱਟੈ ਪਾਲ, ਕਿੱਦਾਂ ਕਹਿੰਦੇ ਕਿਵੇਂ ਕੂੜੈ ਟੁੱਟੈ ਪਾਲ, ਪਾਲ ਅਰਥਾਤ ਕੰਧ। ਕਹਿੰਦੇ ਕਿੱਦਾਂ ਕੂੜ ਦੀ ਜਿਹੜੀ ਹੈ ਪਾਲ ਟੁੱਟੇ, ਕੰਧ ਟੁੱਟੇ। ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਨੂੰ ਅੱਗੇ ਜਵਾਬ ਦਿੰਦੇ ਆ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਰਜਾਈ, ਹੁਕਮ ਰਜਾਈ ਚੱਲਣਾ, ਉਹਦੇ ਹੁਕਮ ਦੇ ਰਜਾ ਵਿੱਚ ਚੱਲਣਾ। ਜੇ ਤਾਂ ਹੀ ਤਾਂ ਗੁਰੂ ਨਾਨਕ, ਤਾਂ ਹੀ ਤਾਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਵੀ ਕਹਿ ਰਹੇ ਸਨ, ਤੇਰਾ ਕੀਆ ਮੀਠਾ ਲਾਗੇ ਹਰਿ ਨਾਮ ਪਦਾਰਥ ਨਾਨਕ ਮੰਗੇ। ਵੀ ਜੋ ਤੂੰ ਕਹਿੰਦਾ ਠੀਕ ਕਰਦਾ, ਵਧੀਆ ਕਰਦਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਿਵੇਂ ਕਿਵੇਂ ਫਿਰ ਸਚਿਆਰਾ ਅਸੀਂ ਬਣਾਂਗੇ? ਜਿੱਦਾਂ ਉਹਨੇ ਕਿਹਾ ਪਰਮਾਤਮਾ ਨੇ, ਉਸੇ ਤਰੀਕੇ ਨਾਲ, ਉਸੇ ਜਿਹੜੀ ਸੰਵਿਧਾਨ ਨਾਲ ਚੱਲਣਾ। ਸੋ ਇਹ ਸੀ ਅੱਜ ਦਾ ਕੰਟੈਂਟ। ਇਸ ਤਰ੍ਹਾਂ ਰੋਜ਼ ਦੀ ਰੋਜ਼ ਵੀਡੀਓ ਇੱਕ ਇੱਕ ਪੌੜੀ ਦੀ ਆਪਾਂ ਵਿਚਾਰ ਕਰਦੇ ਰਵਾਂਗੇ। ਸਾਨੂੰ ਸਾਨੂੰ ਵਿਆਖਿਆ ਜਪੁਜੀ ਸਾਹਿਬ, ਜਿਹੜਾ ਸਾਡਾ ਪਹਿਲਾ ਨਿਤਨੇਮ ਹੈ, ਜਿਹੜਾ ਸਾਡਾ ਇੱਕ ਅੰਗ ਹੈ ਸਾਡੀ ਜਿਹੜੀ ਹੈ ਸਰੀਰ ਦਾ ਇੱਕ ਰੂਪੀ, ਠੀਕ ਹੈ, ਉਹਨੂੰ ਆਪਾਂ ਜਿਹੜਾ ਵਿਆਖਿਆ ਕਰੀਏ। ਸੋ ਬਾਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।